ਇੱਕ ਦਿਨ ਦੀ ਗੱਲ ਹੈ। ਬਾਲਕ ਗੁਰੂ ਨਾਨਕ ਦੇਵ ਜੀ ਘਰੋਂ ਇੱਕ ਚਾਦਰ ਲੈ ਕੇ ਪਿੰਡ ਤੋਂ ਬਾਹਰ ਇੱਕ ਦਰਖਤ ਹੇਠ ਜਾ ਬੈਠੇ। ਚੁੱਪ, ਬਿਲਕੁਲ ਚੁੱਪ, ਨਾ ਕਿਸੇ ਨਾਲ ਗੱਲ, ਨਾ ਕੋਈ ਹਲਚਲ। ਕਦੇ ਚਾਦਰ ਤਾਣ ਕੇ ਬਹੁਤ ਵੇਲੇ ਲਈ ਅੰਤਰ ਧਿਆਨ ਹੋਏ ਰਹਿੰਦੇ। ਵੇਖਣ ਵਾਲੇ ਨੂੰ ਲੱਗਦਾ ਸ਼ਾਇਦ ਨਾਨਕ ਸੋ ਰਹੇ ਹਨ, ਪਰ ਪਿੰਡ ਦੇ ਲੋਕਾਂ ਨੇ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਕੋਈ ਕਹਿੰਦਾ ਨਾਨਕ ਦੀ ਨੀਂਦ ਪੂਰੀ ਨਹੀਂ ਹੁੰਦੀ, ਕੋਈ ਕਹਿੰਦਾ ਨਾਨਕ ਤਾਂ ਝੱਲਾ ਹੋ ਗਿਆ ਹੈ। ਇਹ ਸੁਣ ਕੇ ਮਾਤਾ ਜੀ ਦੇ ਦਿਲ ਤੇ ਸੱਟ ਵੱਜਦੀ। ਉਹ ਪੁੱਤਰ ਨੂੰ ਚੁੱਕ ਕੇ ਘਰ ਲੈ ਆਉਂਦੀ ਤੇ ਕਹਿੰਦੀ, ਜੇ ਤੂੰ ਪਾਠਸ਼ਾਲਾ ਨਹੀਂ ਜਾਣਾ, ਮਦਰਸੇ ਨਹੀਂ ਜਾਣਾ, ਕੋਈ ਗੱਲ ਨਹੀਂ, ਪਰ ਘਰ ਤਾਂ ਰਹੇ, ਇਹੋ ਜਿਹੇ ਢੰਗ ਨਾ ਕਰ। ਕਈ ਵਾਰ ਪਿਤਾ ਜੀ ਸਮਝਾਉਂਦੇ, ਕਈ ਵਾਰ ਮਾਤਾ ਜੀ, ਪਰ ਨਾਨਕ ਜੀ ਦਾ ਸੁਭਾਅ ਨਹੀਂ ਬਦਲਦਾ। ਘਰ ਵਿੱਚ ਵੀ ਇਕਾਂਤ ਵਿੱਚ ਬੈਠੇ ਜਾਂ ਪਏ ਰਹਿੰਦੇ। ਹੁਣ ਲੋਕ ਕਹਿਣ ਲੱਗੇ, ਬੱਚੇ ਨੂੰ ਨਜ਼ਰ ਲੱਗ ਗਈ ਹੈ, ਨਾਨਕ ਨੂੰ ਕੋਈ ਬਲਾ ਚੁੰਬੜ ਗਈ ਹੈ, ਇਸ ਦੇ ਅੰਦਰ ਕੋਈ ਰੂਹ ਵਸ ਗਈ ਹੈ। ਇਹ ਗੱਲਾਂ ਸੁਣ ਕੇ ਮਾਤਾ-ਪਿਤਾ ਚਿੰਤਿਤ ਹੋ ਗਏ। ਵੈਦ, ਹਕੀਮ ਸਭ ਆਜ਼ਮਾਏ ਗਏ, ਪਰ ਨਾਨਕ ਜੀ ਦੇ ਚਾਲ ਚਲਣ ਵਿੱਚ ਕੋਈ ਬਦਲਾਅ ਨਾ ਆਇਆ। ਫਿਰ ਕਿਸੇ ਨੇ ਬਾਬਾ ਕਲਿਆਣ ਚੰਦ ਜੀ ਨੂੰ ਆਖਿਆ, ਜਦੋਂ ਤੋਂ ਨਾਨਕ ਮਦਰਸੇ ਗਿਆ ਹੈ, ਉਦੋਂ ਤੋਂ ਹੀ ਇਹ ਹਾਲਤ ਹੋਈ ਹੈ। ਤੁਸੀਂ ਮੁੱਲਾ ਨਾਲ ਗੱਲ ਕਰੋ। ਬਾਬਾ ਕਲਿਆਣ ਚੰਦ ਜੀ ਨੇ Mulla Qutubuddin ਨੂੰ ਬੁਲਾਇਆ। ਮੁੱਲਾ ਜੀ ਮੋਰ ਦੇ ਖੰਭ ਅਤੇ ਮਾਲਾ ਲੈ ਕੇ, ਤੂਫਾਨ ਸਾੜ ਕੇ, ਮੰਤਰ ਪੜ੍ਹਦੇ ਹੋਏ ਗੁਰੂ ਨਾਨਕ ਜੀ ਕੋਲ ਆਏ। ਉੱਥੇ ਪਿੰਡ ਦੇ ਲੋਕਾਂ ਦੀ ਭੀੜ ਇਕੱਠੀ ਹੋ ਗਈ, ਪਰ ਨਾਨਕ ਜੀ ਬਿਲਕੁਲ ਨਿਸ਼ਚਲ, ਜਿਵੇਂ ਸਰੀਰ ਹੀ ਛੱਡ ਬੈਠੇ ਹੋਣ। ਮੁੱਲਾ ਜੀ ਨੇ ਮੰਤਰ ਪੜ੍ਹੇ, ਆਵਾਜ਼ਾਂ ਮਾਰ ਕੇ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਅਸਰ ਨਹੀਂ। ਲੋਕਾਂ ਅੱਗੇ ਮੁੱਲਾ ਸ਼ਰਮਿੰਦਾ ਹੋ ਗਿਆ। ਹੁਣ ਉਸਨੇ ਆਪਣੇ ਗੋਡੇ ਟੇਕ ਦਿੱਤੇ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਖੁਦਾ, ਜੇ ਇਹ ਤੇਰਾ ਹੀ ਚੁਣਿਆ ਹੋਇਆ ਬੰਦਾ ਹੈ, ਤਾਂ ਇਸ ਨੂੰ ਉਠਾ। ਨਾਨਕ, ਮੈਂ ਤੇਰਾ ਅਧਿਆਪਕ ਹਾਂ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ। ਮੈਂ ਤੈਨੂੰ ਖੁਦਾ ਦਾ ਵਾਸਤਾ ਦੇ ਰਿਹਾ ਹਾਂ, ਸਾਡੇ ਨਾਲ ਬੋਲ। ਮੁੱਲਾ ਦੇ ਮੁਖੋਂ ਖੁਦਾ ਦਾ ਵਾਸਤਾ ਸੁਣ ਕੇ ਨਾਨਕ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਬਾਣੀ ਉਚਾਰਨ ਕੀਤੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਇੱਕੀ ਤੇ ਦਰਜ ਹੈ। ਯਕ ਅਰਜ ਗੁਫਤਮ ਪੇਸ ਤੋ, ਦਰ ਗੋਸ ਕੁਨ ਕਰਤਾਰ, ਹਕਾ ਕਬੀਰ ਕਰੀਮ ਤੂ, ਬੇ ਐਬ ਪਰਵਦਗਾਰ, ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ, ਮਮ ਸਰ ਮੂੰਹ ਅਜਰਾਈਲ, ਗਿਰਫਤ ਦਿਲ ਹੇਚੇ ਨਦਾਨੀ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੈਂ ਉਸ ਕਰਤਾਰ ਦੇ ਅੱਗੇ ਬੇਨਤੀਆਂ ਕਰ ਰਿਹਾ ਹਾਂ। ਮੁੱਲਾ ਜੀ, ਤੁਸੀਂ ਵੀ ਧਿਆਨ ਨਾਲ ਸੁਣ ਲਵੋ। ਉਹ ਸਦਾ ਕਾਇਮ ਰਹਿਣ ਵਾਲਾ ਹੈ। ਉਹ ਸਭ ਤੋਂ ਵੱਡਾ ਹੈ। ਉਹ ਬਖਸ਼ਿਸ਼ ਕਰਨ ਵਾਲਾ ਹੈ। ਉਹ ਪਵਿੱਤਰ ਹਸਤੀ ਵਾਲਾ ਹੈ। ਉਹ ਸਭ ਨੂੰ ਪਾਲਣ ਵਾਲਾ ਹੈ। ਤੂੰ ਸੱਚ ਜਾਣ, ਇਹ ਦੁਨੀਆ ਨਾਸਵੰਤ ਹੈ। ਇਹ ਆਪਣਾ ਦਿਲ ਕੁਝ ਵੀ ਨਹੀਂ ਸਮਝਦਾ ਕਿ ਮੌਤ ਦੇ ਫਰਿਸ਼ਤੇ ਅਜ਼ਰਾਈਲ ਨੇ ਸਿਰ ਦੇ ਬਾਲ ਫੜੇ ਹੋਏ ਹਨ। ਇਸਤਰੀ, ਪੁੱਤਰ, ਪਿਓ, ਭਰਾ, ਕੋਈ ਵੀ ਮਦਦ ਕਰਨ ਵਾਲਾ ਨਹੀਂ ਹੈ। ਜਦੋਂ ਮੌਤ ਹੋ ਗਈ, ਜਦੋਂ ਮੁਰਦੇ ਨੂੰ ਦੱਬਣ ਵੇਲੇ ਦੀ ਨਮਾਜ਼ ਪੜ੍ਹੀ ਗਈ, ਕੋਈ ਵੀ ਰੱਖ ਨਹੀਂ ਸਕਦਾ। ਇਨਸਾਨ ਸਾਰੀ ਜ਼ਿੰਦਗੀ ਰਾਤ ਦਿਨ ਲਾਲਚ ਵਿੱਚ ਹੀ ਫਿਰਦਾ ਰਹਿੰਦਾ ਹੈ, ਬਦੀ ਦੇ ਹੀ ਖਿਆਲ ਕਰਦਾ ਰਹਿੰਦਾ ਹੈ, ਕਦੇ ਕੋਈ ਨੇਕੀ ਦਾ ਕੰਮ ਨਹੀਂ ਕਰਦਾ। ਸਾਡਾ ਇਹੋ ਜਿਹਾ ਹਾਲ ਹੈ। ਸਾਡੇ ਵਰਗਾ ਦੁਨੀਆ ਵਿੱਚ ਕੋਈ ਨਿਭਾਗਾ, ਨਿੰਦਕ, ਲਾਪਰਵਾਹ, ਢੀਠ ਤੇ ਨਿਡਰ ਨਹੀਂ ਹੈ। ਮੈਂ ਉਸ ਪਰਮਾਤਮਾ ਨੂੰ ਆਖਦਾ ਹਾਂ ਕਿ ਮਿਹਰ ਕਰ, ਮੈਨੂੰ ਤੇਰੇ ਸੇਵਕਾਂ ਦੇ ਚਰਨਾਂ ਦੀ ਧੂੜ ਮਿਲੇ। ਜਿਵੇਂ ਰਾਤ ਦਾ ਸੁਪਨਾ ਝੂਠਾ ਹੈ, ਬਾਜੀਗਰ ਦੀ ਮਾਇਆ ਝੂਠੀ ਹੈ, ਬੱਦਲਾਂ ਦੀ ਛਾਂ ਝੂਠੀ ਹੈ। ਇਹ ਸੱਚ ਨਹੀਂ, ਸਦੀਵੀ ਨਹੀਂ, ਇਹ ਪਰਨ ਅੰਤ ਵੇਲੇ ਟੁੱਟ ਜਾਂਦਾ ਹੈ। ਜਿਨ੍ਹਾਂ ਨੇ ਇਹ ਜ਼ਮਾਨੇ ਨੂੰ ਮਿੱਥਿਆ ਜਾਂ ਝੂਠਾ ਜਾਣ ਲਿਆ ਹੈ, ਉਹ ਖੱਜਲ ਨਹੀਂ ਹੁੰਦੇ ਹਨ। ਇਹ ਜੱਗ ਝੂਠਾ ਹੈ, ਜੋ ਸੱਚ ਪ੍ਰਤੀਤ ਹੋ ਰਿਹਾ ਹੈ। ਇਸ ਲਈ ਮੈਂ ਦੁਨੀਆ ਨਾਲ ਨਹੀਂ ਬੋਲ ਰਿਹਾ। ਮੇਰੇ ਨਾਲ ਕਿਸੇ ਨੇ ਜਾਣਾ ਨਹੀਂ। ਫਿਰ ਮੈਨੂੰ ਇਹਨਾਂ ਸਭ ਦਾ ਕੀ ਮਾਣ ਹੈ? ਨਾਲ ਕੁਝ ਵੀ ਨਹੀਂ ਲੈ ਕੇ ਆਏ ਸੀ। ਪਹਿਲਾਂ ਬੱਚਾ, ਫਿਰ ਜਵਾਨ, ਫਿਰ ਬੁੱਢਾ ਹੁੰਦਾ ਹੈ। ਫਿਰ ਇਜ਼ਰਾਈਲ ਫਰਿਸ਼ਤਾ ਇਨਸਾਨ ਦੀ ਆਤਮਾ ਨੂੰ ਸਰੀਰ ਵਿੱਚੋਂ ਕੱਢ ਕੇ ਸਾਨ ਤੋਂ ਫੜ ਧੂਹ ਕੇ ਲੈ ਜਾਂਦਾ ਹੈ। ਅਸੀਂ ਤਾਂ ਇਸ ਲਈ ਚੁੱਪ ਹੋਏ ਹਾਂ, ਜਦੋਂ ਕਿਸੇ ਨੇ ਦਰਗਾਹ ਵਿੱਚ ਜਾ ਕੇ ਸਾਡੀ ਗਵਾਹੀ ਨਹੀਂ ਦੇਣੀ, ਸਾਡਾ ਸਾਥ ਨਹੀਂ ਦੇਣਾ, ਫਿਰ ਇਹਨਾਂ ਲੋਕਾਂ ਨਾਲ ਮੈਂ ਕਿਉਂ ਚਿੱਤ ਲਾਵਾਂ? ਇਹ ਸਭ ਪੂਰਬਲੇ ਕਰਮਾਂ ਕਰਕੇ ਮੈਨੂੰ ਮਿਲੇ ਹਨ। ਮੁੱਲਾ ਜੀ ਹੱਥ ਜੋੜ ਕੇ ਕਹਿਣ ਲੱਗੇ, ਤੁਹਾਡੀ ਉਮਰ ਬਹੁਤ ਛੋਟੀ ਹੈ, ਪਰ ਤੁਹਾਡੇ ਬੋਲ ਅਤੇ ਤੁਹਾਡੇ ਸ਼ਬਦ ਬਾਲਕਾਂ ਵਾਲੇ ਨਹੀਂ ਹਨ। ਤੁਹਾਡੀ ਉਮਰ ਬੱਚਿਆਂ ਵਾਲੀ ਹੈ। ਆਪਣੀ ਜ਼ਿੰਦਗੀ ਦਾ ਆਨੰਦ ਮਾਣੋ। ਆਪਣੇ ਪਰਿਵਾਰ ਵਿੱਚ ਸੁਖੀ ਬਸੋ। ਦੋਸਤਾਂ ਮਿੱਤਰਾਂ ਦੇ ਨਾਲ ਖੇਡੋ। ਇਹ ਗੱਲਾਂ ਕਰਨ ਲਈ ਬਹੁਤ ਉਮਰ ਪਈ ਹੈ। ਆਪਣੇ ਪਰਿਵਾਰ ਅਤੇ ਸੰਬੰਧੀਆਂ ਨੂੰ ਸੁੱਖ ਦੇਵੋ। ਗੁਰੂ ਜੀ ਕਹਿਣ ਲੱਗੇ, ਮੁੱਲਾ ਜੀ, ਨਾਮ ਸਿਮਰਨ ਤੋਂ ਬਿਨਾਂ ਇਹ ਸਾਰੀ ਉਮਰ ਖੁਆਰ ਹੋ ਜਾਂਦੀ ਹੈ।
ਮਨੁੱਖ ਦੀ ਉਮਰ ਸੌ ਸਾਲ ਦੀ ਮਿੱਥੀ ਗਈ ਹੈ, ਜਿਸ ਵਿੱਚੋਂ ਪੰਜਾਹ ਸਾਲ ਸੌਂ ਕੇ ਨਿਕਲ ਜਾਂਦੇ ਹਨ। ਪੰਦਰਾਂ ਸਾਲ ਬਾਲ ਅਵਸਥਾ ਵਿੱਚ ਗੁਜ਼ਰ ਜਾਂਦੇ ਹਨ। ਅੱਸੀ ਸਾਲ ਦਾ ਵਿਅਕਤੀ ਕਦੇ ਕੋਈ ਵਿਹਾਰ ਨਹੀਂ ਕਰ ਸਕਦਾ। ਜ਼ਿੰਦਗੀ ਹੋਣੀ ਨਾ ਹੋਣੀ ਇੱਕ ਬਰਾਬਰ ਹੈ। ਮਨੁੱਖ ਨਿਕਾਰਾ ਹੋ ਜਾਂਦਾ ਹੈ। ਇੰਦਰੀਆਂ ਵਿਆਕੁਲ ਹੋ ਜਾਂਦੀਆਂ ਹਨ। ਜਿਸ ਉਮਰ ਵਿੱਚ ਇਨਸਾਨ ਆਪਣੀ ਕਿਰਿਆ ਨਹੀਂ ਕਰ ਸਕਦਾ, ਭਗਤੀ ਕੀ ਕਰ ਲਵੇਗਾ? ਇਨਸਾਨ ਆਪਣੀਆਂ ਕਿਰਿਆਵਾਂ ਕਰਨ ਵਿੱਚ ਬਹੁਤ ਸਮਾਂ ਬਤੀਤ ਕਰ ਦਿੰਦਾ ਹੈ। ਪੰਦਰਾਂ ਅਠਾਰਾਂ ਸਾਲ ਖਾਣ ਪੀਣ ਵਿੱਚ ਨਿਕਲ ਜਾਂਦੇ ਹਨ। ਪਤਨੀ ਅਤੇ ਬੱਚਿਆਂ ਦੇ ਮੋਹ ਪਿਆਰ ਵਿੱਚ ਬਹੁਤ ਸਮਾਂ ਖਰਾਬ ਹੋ ਜਾਂਦਾ ਹੈ ਅਤੇ ਮਾਇਆ ਦੇ ਝਮੇਲਿਆਂ ਵਿੱਚ ਇਨਸਾਨ ਰੱਬ ਨੂੰ ਯਾਦ ਨਹੀਂ ਕਰਦਾ। ਦੁਨੀਆ ਤੇ ਬਹੁਤ ਨਿਰਲੱਜ ਅਤੇ ਬੇਸ਼ਰਮ ਲੋਕ ਹਨ, ਜੋ ਮਾੜੇ ਕੰਮਾਂ ਵਿੱਚ ਫਸੇ ਰੱਬ ਨੂੰ ਯਾਦ ਨਹੀਂ ਕਰਦੇ। ਇਸ ਤਰ੍ਹਾਂ ਇਨਸਾਨ ਦੀ ਸਾਰੀ ਉਮਰ ਬਤੀਤ ਹੋ ਜਾਂਦੀ ਹੈ। ਫਿਰ ਅੰਤਿਮ ਸਮਾਂ ਆ ਜਾਂਦਾ ਹੈ। ਮੁੱਲਾ ਜੀ, ਮੌਤ ਤੋਂ ਡਰਨਾ ਨਹੀਂ ਚਾਹੀਦਾ, ਪਰ ਮੌਤ ਨੂੰ ਯਾਦ ਰੱਖਣਾ ਚਾਹੀਦਾ ਹੈ। ਇਹ ਕੀਮਤੀ ਜਨਮ ਵਿਅਰਥ ਜਾ ਰਿਹਾ ਹੈ। ਜਦੋਂ ਇਨਸਾਨ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦੇ ਹਨ, ਫਿਰ ਬਹੁਤ ਪਛਤਾਉਂਦੇ ਹਨ। ਨਾਨਕ ਦੇਵ ਜੀ ਦੀਆਂ ਗੱਲਾਂ ਸੁਣ ਮੁੱਲਾ ਦਾ ਸਰੀਰ ਅਤੇ ਰੂਹ ਕੰਬ ਗਈ। ਮੁੱਲਾ ਜੀ, ਸਦਾ ਪਰਮਾਤਮਾ ਤੋਂ ਮੰਗਣਾ ਚਾਹੀਦਾ ਹੈ। ਜਦੋਂ ਪਰਮਾਤਮਾ ਖੁਸ਼ ਹੋ ਜਾਵੇ ਤਾਂ ਉਹ ਆਪਣੇ ਪਿਆਰਿਆਂ ਨੂੰ ਨਾਮ ਦੀ ਦਾਤ ਦੇ ਦਿੰਦਾ ਹੈ। ਗੁਰੂ ਜੀ ਦੀਆਂ ਗੱਲਾਂ ਸੁਣ ਮੁੱਲਾ ਜੀ ਦਾ ਅਗਿਆਨ ਭਰਮ ਸਭ ਕਟਿਆ ਗਿਆ ਹੈ। Mulla Qutubuddin ਬਾਬਾ ਕਲਿਆਣ ਚੰਦ ਜੀ ਨੂੰ ਆਖਦੇ ਹਨ, ਤੁਸੀਂ ਧੰਨ ਹੋ ਜੋ ਮੇਰੇ ਤੇ ਤਰਸ ਕਰਕੇ ਨਾਨਕ ਜੀ ਨੂੰ ਮਦਰਸੇ ਲੈ ਕੇ ਆਏ। ਅੱਜ ਮੈਨੂੰ ਮੇਰਾ ਰੱਬ ਮਿਲ ਗਿਆ ਹੈ। ਬਾਬਾ ਕਲਿਆਣ ਚੰਦ ਜੀ ਦੀ ਹਾਲਤ ਵੇਖ ਮੁੱਲਾ ਜੀ ਫਿਰ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ, ਤੁਸੀਂ ਖੁਦਾ ਦਾ ਰੂਪ ਹੋ, ਆਪਣੇ ਪਰਿਵਾਰ ਤੇ ਵੀ ਕਿਰਪਾ ਕਰ ਦੇਵੋ। ਬਾਬਾ ਕਲਿਆਣ ਚੰਦ ਜੀ ਤੁਹਾਡੀ ਬਹੁਤ ਚਿੰਤਾ ਕਰਦੇ ਹਨ। ਤੁਸੀਂ ਉਦਾਸੀ ਛੱਡ ਦੇਵੋ। ਬੇਸ਼ੱਕ ਤੁਸੀਂ ਕਿਸੇ ਦਾ ਮੋਹ ਨਹੀਂ ਕਰਦੇ, ਪਰ ਤੁਹਾਡੇ ਪਰਿਵਾਰ ਦੇ ਸਭ ਕੁਝ ਤੁਸੀਂ ਹੀ ਹੋ। ਥੋੜਾ ਸਮਾਂ ਆਪਣੇ ਪਰਿਵਾਰ ਨੂੰ ਜ਼ਰੂਰ ਦੇਵੋ। ਮਾਤਾ ਜੀ ਵੀ ਬਹੁਤ ਪਰੇਸ਼ਾਨ ਹਨ। ਗੁਰੂ ਨਾਨਕ ਜੀ ਕਹਿਣ ਲੱਗੇ, ਮੁੱਲਾ ਜੀ, ਮੈਂ ਪੱਖਪਾਤ ਨਹੀਂ ਕਰ ਸਕਦਾ ਕਿ ਇਹ ਮੇਰੇ ਆਪਣੇ ਤੇ ਲੋਕ ਪਰਾਏ ਹਨ। ਇਸਤਰੀ, ਪੁੱਤਰ, ਪਿਓ, ਭਰਾ, ਇਹਨਾਂ ਵਿੱਚੋਂ ਕੋਈ ਵੀ ਮਦਦ ਕਰਨ ਵਾਲਾ ਨਹੀਂ ਹੈ। ਜਦੋਂ ਮੌਤ ਆ ਗਈ, ਮੁਰਦੇ ਨੂੰ ਦੱਬਣ ਵੇਲੇ ਦੀ ਨਮਾਜ਼ ਪੜ੍ਹੀ ਗਈ, ਫਿਰ ਇਨਸਾਨ ਨੂੰ ਕੋਈ ਵੀ ਰੱਖ ਨਹੀਂ ਸਕਦਾ। ਸਭ ਰਿਸ਼ਤੇ ਝੂਠੇ ਹਨ। ਕੋਈ ਐਸਾ ਰਿਸ਼ਤਾ ਨਹੀਂ ਜੋ ਦਰਗਾਹ ਵਿੱਚ ਨਾਲ ਨਿਭਦਾ ਹੋਵੇ। ਗੁਰੂ ਨਾਨਕ ਦੇਵ ਜੀ ਅਤੇ ਮੁੱਲਾ ਕੁਤਬਦੀਨ ਦੀ ਆਪਸ ਵਿੱਚ ਗੱਲ ਚੱਲ ਰਹੀ ਹੈ। ਬਹੁਤ ਸਾਰੇ ਲੋਕ ਖੜੇ ਇਹ ਵਾਰਤਾਲਾਪ ਸੁਣ ਰਹੇ ਹਨ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਜਿੱਥੇ ਹਨੇਰੇ ਤੋਂ ਬਿਨਾਂ ਕੁਝ ਵੀ ਨਹੀਂ ਦਿਸਦਾ, ਉਹਨਾਂ ਰਾਵਾਂ ਤੇ ਜਮ ਲੈ ਜਾਣਗੇ।
ਇਨਸਾਨ ਨੂੰ ਆਪਣਿਆਂ ਦੀਆਂ ਆਵਾਜ਼ਾਂ ਸੁਣਦੀਆਂ ਹਨ, ਪਰ ਉਹ ਕੁਝ ਨਹੀਂ ਕਰ ਸਕਦੇ। ਇਨਸਾਨ ਦੇ ਕੀਤੇ ਕਰਮ ਕੰਮ ਨਹੀਂ ਆਉਂਦੇ। ਜੋ ਚੀਜ਼ਾਂ ਦੁੱਖ ਦਿੰਦੀਆਂ ਹਨ, ਕਿਸੇ ਕੰਮ ਨਹੀਂ ਆਉਂਦੀਆਂ। ਅਜਿਹੇ ਕਾਰਜ ਕਿਉਂ ਕਰਨੇ ਹਨ? ਗੁਰੂ ਨਾਨਕ ਦੇਵ ਜੀ ਦੇ ਸ਼ਬਦ ਸੁਣ ਮੁੱਲਾ ਦੇ ਅੱਖਾਂ ਵਿੱਚੋਂ ਪਾਣੀ ਆ ਗਿਆ। ਨਾਨਕ ਜੀ ਆਖਦੇ ਹਨ, ਮੁੱਲਾ ਜੀ, ਮਨੁੱਖ ਅਣਜਾਣਪੁਣੇ ਵਿੱਚ ਉਹ ਕੰਮ ਕਰਦਾ ਹੈ ਜੋ ਕੰਮ ਨਹੀਂ ਆਉਣੇ ਹਨ। ਇਨਸਾਨ ਦੇ ਮਨ ਵਿੱਚ ਬਹੁਤ ਮਾੜੇ ਖਿਆਲ ਚੱਲਦੇ ਰਹਿੰਦੇ ਹਨ, ਪਰ ਹੱਥ ਵਿੱਚ ਧਰਮ ਦੀ ਪੋਥੀ ਹੁੰਦੀ ਹੈ। ਮਨੁੱਖ ਮਣੀ ਛੱਡ ਕੇ ਕੱਚ ਚੁਗਦਾ ਫਿਰਦਾ ਹੈ, ਹੀਰਾ ਛੱਡ ਸ਼ੀਸ਼ੇ ਇਕੱਠੇ ਕਰ ਰਿਹਾ ਹੈ। ਜੋ ਚੀਜ਼ਾਂ ਦਰਗਾਹ ਵਿੱਚ ਨਾਲ ਨਹੀਂ ਜਾਣੀਆਂ, ਮਨੁੱਖ ਸਾਰੀ ਉਮਰ ਉਹ ਚੀਜ਼ਾਂ ਹੀ ਇਕੱਠੀਆਂ ਕਰਦਾ ਰਹਿੰਦਾ ਹੈ। ਇਨਸਾਨ ਅੰਮ੍ਰਿਤ ਛੱਡ ਕੇ ਜ਼ਹਿਰ ਪੀ ਰਿਹਾ ਹੈ। ਮਨੁੱਖ ਦੀ ਸਾਰੀ ਉਮਰ ਕਾਰ ਵਿਹਾਰਾਂ ਵਿੱਚ ਲੰਘ ਜਾਂਦੀ ਹੈ, ਪਰੰਤੂ ਮਨੁੱਖ ਨੂੰ ਇਹ ਜੀਵਨ ਕਾਰ ਵਿਹਾਰ ਵਾਸਤੇ ਨਹੀਂ ਮਿਲਿਆ ਸੀ। ਇਹ ਰੱਬ ਦੀ ਪ੍ਰਾਪਤੀ ਲਈ ਬਣਿਆ ਸੀ। ਨਾ ਬਚਪਨ ਰਹਿਣਾ, ਨਾ ਜਵਾਨੀ ਰਹਿਣੀ, ਨਾ ਬੁਢਾਪਾ ਰਹਿਣਾ ਹੈ। ਇੱਕ ਦਿਨ ਸਾਰਿਆਂ ਨੇ ਇਸ ਸੰਸਾਰ ਤੋਂ ਚਲੇ ਜਾਣਾ ਹੈ। ਉਸ ਦਿਨ ਤੋਂ ਮੁੱਲਾ ਕੁਤਬਦੀਨ ਜੀ ਨੇ ਨਾਨਕ ਦੇਵ ਜੀ ਨੂੰ ਆਪਣਾ ਗੁਰੂ ਮੰਨ ਲਿਆ ਸੀ। ਉਪਰੰਤ ਸਾਰੇ ਲੋਕ ਆਪਣੇ ਘਰਾਂ ਨੂੰ ਚਲੇ ਗਏ ਹਨ। ਨਾਨਕ ਜੀ ਵੀ ਆਪਣੇ ਮਾਤਾ-ਪਿਤਾ ਜੀ ਦੇ ਨਾਲ ਘਰ ਵਾਪਸ ਆ ਗਏ ਸਨ। ਅਗਲਾ ਭਾਗ ਵੇਖਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ।